ਸਿਕੰਦਰ ਬਾਦਸ਼ਾਹ ਦੀ ਮੈਨੂੰ ਗੱਲ ਯਾਦ ਆ ਗਈ। ਤੁਰਿਆ ਜਾ ਰਿਹਾ ਹੈ ਤੇ ਕਹਿੰਦਾ ਜੀ ਮੈਂ ਜਿੱਤ ਲਿਆ ਹੋਇਆ ਸਾਰਾ ਕੁਝ। ਚਲੋ ਕਹਿੰਦਾ ਕਰ ਦੋ, ਅੱਜ ਦੁਨੀਆ ਜਿੱਤ ਲਈ ਹੋਈ ਹੈ ਤੇ ਐਲਾਨ ਕਰਤਾ ਵੀ ਕਹਿ ਦੋ ਜਗ੍ਹਾ ਜਗ੍ਹਾ ਤੇ ਢੋਲ ਢਮੱਕਿਆਂ ਨਾਲ ਸਿਕੰਦਰ ਬਾਦਸ਼ਾਹ ਗਲੀਆਂ 'ਚ ਲੰਘੂਗਾ, ਸਵਾਗਤ ਕੀਤਾ ਜਾਵੇ, ਚਲੋ ਜੀ ਚਲੋ ਚਲੋ ਚਲੋ, ਸਭ ਕੁਝ ਸ਼ੁਰੂ ਹੋ ਗਿਆ।
ਹੂੰ ਹੂੰ ਦੁਨੀਆ ਜਿੱਤ ਲਈ।
ਜਿੱਥੋਂ ਦੀ ਲੰਘ ਰਿਹਾ ਨਾ ਜੀ, ਉੱਥੇ ਇੱਕ ਫਕੀਰ ਚਾਦਰ ਜਿਹੀ ਲਈ ਪਿਆ, ਬੜਾ ਢੋਲ ਢਮੱਕਾ ਵੱਜ ਰਿਹਾ, ਬਹੁਤ ਕੁਝ ਹੋ ਰਿਹਾ, ਉਹ ਪਿਆ ਹੀ ਰਿਹਾ, ਉੱਠਿਆ ਹੀ ਨਹੀਂ ਉਹ।
ਫਕੀਰ ਬੰਦਾ।
ਸਿਕੰਦਰ ਦਾ ਹਾਥੀ ਤੇ ਜਾਂਦਾ ਦਾ ਧਿਆਨ ਚਲਾ ਗਿਆ।
ਵੀ ਇਹ ਕਿਉਂ ਨਹੀਂ ਉੱਠਿਆ?
ਕਹਿੰਦਾ ਮੈਂ ਤਾਂ ਇੰਨਾ ਕੁਝ ਦੁਨੀਆ ਨੂੰ ਦੱਸ ਰਿਹਾ, ਇਹ ਉਵੇਂ ਚਾਦਰ ਲੈ ਕੇ ਸੁੱਤਾ ਪਿਆ। ਕਹਿੰਦਾ ਰੋਕੋ। ਉਤਰਿਆ ਥੱਲੇ, ਉਠਾਇਆ ਉਹਨਾਂ ਨੇ, ਅਹਿਲਕਾਰਾਂ ਨੇ, ਐ ਅੱਖਾਂ ਜਿਹੀਆਂ ਮਲ ਕੇ ਉੱਠਿਆ।
ਹੂੰ।
ਹਾਂਜੀ। ਕਹਿੰਦਾ ਜਾਣਦਾ ਨਹੀਂ ਤੂੰ ਮੈਨੂੰ? ਕਹਿੰਦਾ ਨਾ। ਕਹਿੰਦਾ ਮੈਂ ਤਾਂ ਨਹੀਂ ਜਾਣਦਾ। ਉਹ ਤਾਂ ਕੱਚਾ ਜਿਹਾ ਹੋ ਗਿਆ ਵੀ ਯਾਰ ਦੁਨੀਆ ਜਿੱਤ ਲਈ, ਆਹ ਬੰਦਾ ਜਿਹੜਾ ਇੱਥੇ ਪਿਆ ਜਾਣਦਾ ਹੀ ਨਹੀਂ ਮੈਨੂੰ।
ਜਾਣਦਾ ਹੀ ਨਹੀਂ ਮੈਨੂੰ।
ਕਹਿੰਦਾ ਮੈਂ ਸਿਕੰਦਰ ਬਾਦਸ਼ਾਹ, ਵੀ ਮੈਂ ਦੁਨੀਆ ਜਿੱਤ ਲਈ ਹੋਈ ਹੈ। ਕਹਿੰਦਾ ਜੀ ਬੜੀ ਮੁਬਾਰਕ ਤੁਹਾਨੂੰ, ਤੁਸੀਂ ਜਿੱਤ ਲਈ ਹੋਊਗੀ, ਕੋਈ ਐਸੀ ਗੱਲ ਨਹੀਂ, ਦੱਸੋ। ਕਹਿੰਦਾ ਫਕੀਰ ਕਹਿੰਦਾ ਇਹ ਦੱਸੋ ਵੀ ਹੁਣ ਤੁਸੀਂ ਦੁਨੀਆ ਤਾਂ ਜਿੱਤ ਲਈ ਤੇ ਹੁਣ ਕੀ ਕਰਦੇ ਫਿਰਦੇ ਹੋ? ਕਹਿੰਦਾ ਮੈਂ ਦੱਸਦਾ ਫਿਰਦਾ ਸਾਰਿਆਂ ਨੂੰ ਵੀ ਮੈਂ ਜਿੱਤ ਲਈ, ਮੈਂ ਜਿੱਤ ਲਈ, ਮੈਂ ਜਿੱਤ ਲਈ।
ਜਿੱਤ ਲਈ।
ਕਹਿੰਦਾ ਫੇਰ ਕੀ ਕਰੋਗੇ, ਥੱਕ ਜਾਓਗੇ ਤੁਸੀਂ ਤਾਂ ਬਹੁਤ। ਕਹਿੰਦਾ ਜਾ ਕੇ ਆਰਾਮ ਕਰ ਲਾਂਗੇ, ਸੋ ਜਾਂਗੇ। ਕਹਿੰਦਾ ਮੈਂ ਤਾਂ ਫਿਰ ਪਹਿਲਾਂ ਹੀ ਸੁੱਤਾ ਪਿਆ। ਉਹ ਬਾਦਸ਼ਾਹ ਸੋਚੇ ਵੀ ਮੈਂ ਬਾਦਸ਼ਾਹ ਕਿ ਇਹ ਬਾਦਸ਼ਾਹ,
ਇਹ ਬਾਦਸ਼ਾਹ
ਵੀ ਇਹ ਬਗੈਰ ਦੁਨੀਆ ਜਿੱਤੇ ਹੀ ਉਸ ਅਵਸਥਾ ਤੇ ਪਹੁੰਚਿਆ ਪਿਆ ਜਿਹੜੀ ਤੇ ਮੈਂ ਪਹੁੰਚਣਾ ਹੈ।
ਪਹੁੰਚਣਾ ਹੈ।
ਰਾਜੇ ਨੇ ਦੁਨੀਆ ਜਿੱਤਣ ਤੋਂ ਬਾਅਦ ਉਸ ਅਵਸਥਾ 'ਚ ਪਹੁੰਚਣਾ ਹੈ, ਪਰ ਇੱਕ ਫਕੀਰ ਦੁਨੀਆ ਜਿੱਤਣ ਦੀ ਲੋੜ ਹੀ ਨਹੀਂ ਹੈ ਉਸ ਨੂੰ, ਔਰ ਪਹੁੰਚਿਆ ਪਿਆ ਉਸ ਅਵਸਥਾ ਤੇ। ਤੋ ਇਹ ਅਵਸਥਾਵਾਂ ਹੈ, ਕੋਈ ਪਹੁੰਚ ਜਾਂਦਾ, ਕੋਈ ਨਹੀਂ ਪਹੁੰਚਦਾ ਹੈ।
ਹੂੰ
ਪਰ ਜਿਹੜੇ ਪਹੁੰਚੇ ਹੋਏ ਹੈ, ਫਿਰ ਉਹਨਾਂ ਨੇ ਜਦੋਂ ਆਪਣੇ ਬਿਆਨ ਜਿਹੜੇ ਹੈ ਉਹ ਕਲਮਬੱਧ ਕੀਤੇ ਹੈ ਨਾ, ਤੇ ਅੱਜ ਸਾਡੀ ਦੁਨਿਆਵੀ ਭਾਸ਼ਾ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਡੇ ਨਾਲ ਵਾਪਰ ਜਾਂਦੀਆਂ, ਜੇ ਉਹਨਾਂ ਨੂੰ ਕਲਮਬੱਧ ਕਰ ਦਈਏ ਤਾਂ ਉਹ ਸਾਡੇ ਲਈ ਇਤਿਹਾਸ ਬਣ ਜਾਂਦਾ।
ਹੂੰ ਹੂੰ ਬਿਲਕੁਲ ਸਹੀ ਗੱਲ।
ਠੀਕ ਹੈ ਨਾ? ਤੇ ਇਸੇ ਤਰੀਕੇ ਦੇ ਨਾਲ ਸਾਡੇ ਕੋਲ ਇੱਕ ਬ੍ਰਹਮ ਦਾ ਖਜ਼ਾਨਾ ਹੈ, ਬ੍ਰਹਮ ਗਿਆਨ ਦਾ ਖਜ਼ਾਨਾ ਹੈ, ਜਿਹੜੀ ਗੁਰਬਾਣੀ ਹੈ ਸਾਡੀ, ਉਹਦੇ 'ਚ ਜੋ ਕੁਝ ਦਰਜ ਹੈ, ਇੱਕ ਇੱਕ ਅੱਖਰ ਉਹਦੀ ਵਿਆਖਿਆ ਨਹੀਂ ਹੋ ਸਕਦੀ, ਆਮ ਇਨਸਾਨ ਨਹੀਂ ਕਰ ਸਕਦਾ।
ਬ੍ਰਹਮ ਗਿਆਨ ਦਾ ਖਜ਼ਾਨਾ।
ਉਹਦੀ ਵਿਆਖਿਆ ਕੀਤੀ ਤਾਂ 3 ਦਿਨ ਵੇਈ ਨਦੀ 'ਚ ਗਏ ਗੁਰੂ ਸਾਹਿਬ। ਉਸ ਤੋਂ ਬਾਅਦ ਜਦੋਂ ਬਾਹਰ ਆਏ ਹੈ ਤੇ ਉਸ ਤੋਂ ਬਾਅਦ ਆ ਕੇ ਉਹਨਾਂ ਨੇ ਇਹ ਦੱਸਿਆ ਵੀ ਭਾਈ ਉਹਦਾ ਸਰੂਪ ਕੀ ਹੈ।
ਹੂੰ।
ਫਿਰ ਉਹਨਾਂ ਨੇ ਕਿਹਾ ਵੀ ਇਸ ਦੁਨੀਆ ਨੂੰ ਤਾਰਨ ਦੇ ਲਈ, ਕਿਉਂਕਿ ਉਹ ਆਪ ਕਲ ਤਾਰਨ ਗੁਰੂ ਨਾਨਕ ਆਇਆ, ਉਹ ਆਪ ਹੀ ਹੈ ਸਾਰਾ ਕੁਝ, ਆਪ ਹੀ ਆਏ ਹੈ।
ਕੱਲ ਤਾਰਨ ਗੁਰੂ ਨਾਨਕ।
ਹੁਣ ਚਾਹੇ ਜਿਹੀ ਜਿਹੀ ਮਰਜ਼ੀ ਅਸੀਂ ਉਹਨਾਂ ਦੀਆਂ ਫੋਟੋਆਂ ਬਣਾ ਕੇ ਰੱਖ ਲਈਏ, ਉਹਨਾਂ ਦੇ ਸਰੂਪ ਨੂੰ ਚਿੱਤਰਨ ਕਰ ਲਈਏ, ਕੁਛ ਮਰਜ਼ੀ ਕਰ ਲਈਏ, ਉਹ ਤਾਂ ਕਣ ਕਣ 'ਚ ਵਸਿਆ ਹੋਇਆ। ਜਿਹੜਾ ਕਣ ਕਣ 'ਚ ਵਸਿਆ ਉਹਦਾ ਸਰੂਪ ਕਿਸ ਤਰ੍ਹਾਂ ਅਸੀਂ ਬਣਾ ਸਕਦੇ ਹਾਂ?
ਹੂੰ।
ਹਾਂ, ਜੇ ਉਹ ਸਰੂਪ ਦੇ ਵਿੱਚ ਤੁਹਾਨੂੰ ਨਜ਼ਰ ਆਉਣ ਲੱਗ ਗਿਆ ਤਾਂ ਤੁਹਾਡੇ ਲਈ ਉਹੀ ਰੱਬ ਹੈ। ਤਾਂ ਹੁਣ ਉਹ ਜਦੋਂ ਇਹ ਗੱਲ ਕਹਿ ਗਏ ਕਿ ਹੁਣ ਇਹ ਸਰੂਪ ਹੈ ਉਸਦਾ, ਹੁਣ ਕਰੀਏ ਕੀ, ਇਹ ਵੀ ਦੱਸ ਕੇ ਗਏ।
ਹੂੰ। ਹੂੰ।
ਕਹਿੰਦੇ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸੱਚ। ਹੋਸੀ ਵੀ ਸੱਚ।
ਵੀ ਉਸ ਦੀ ਹੁਣ ਤੁਸੀਂ ਘਾਲਣਾ ਘਾਲਣੀ ਕਰੋ। ਜੇ ਤੁਸੀਂ ਉਸ ਨੂੰ ਜਾਣਨਾ ਚਾਹੁੰਦੇ ਹੋ, ਮਿਲਣਾ ਚਾਹੁੰਦੇ ਹੋ, ਲੱਭਣਾ ਚਾਹੁੰਦੇ ਹੋ, ਉਹਦਾ ਉਪਦੇਸ਼ ਇਹੀ ਹੈ
ਹੂੰ।
ਵੀ ਤੁਸੀਂ ਉਹਦੇ ਨਾਲ ਗੱਲਾਂ ਬਾਤਾਂ ਕਰਨਾ ਚਾਹੁੰਦੇ ਹੋ।
ਹੂੰ।
ਅੱਜ ਐਸੇ ਐਸੇ ਸ਼ਖਸੀਅਤਾਂ ਵੀ ਹੈਗੀਆਂ ਜਿਹੜੀਆਂ ਕਿ ਗੁਰੂ ਮਹਾਰਾਜ ਦਾ ਹੁਕਮਨਾਮਾ ਲੈ ਕੇ ਜਦੋਂ ਹੁਕਮ ਆਉਂਦਾ, ਉਹ ਕਹਿੰਦੇ ਇਹੀ ਸਾਡੇ ਲਈ ਸਾਰਾ ਕੁਝ ਹੈ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਅਟਕ ਦਰਿਆ ਨੇ ਅਟਕ ਪਾਤੀ, ਰੋਕ ਲਿਆ, ਉਹ ਕਹਿੰਦਾ ਸੋਚਦਾ ਕੀ ਹੈ?
ਹੂੰ।
ਜਰਨੈਲ ਕਹਿੰਦਾ ਸੋਚਣ ਕੀ ਲੱਗਿਆ?
ਹੂੰ।
ਕਹਿੰਦਾ ਇਹ ਤਾਂ ਨਹੀਂ ਲੰਘਣ ਦਿੰਦਾ। ਕਹਿੰਦਾ ਅਰਦਾਸ ਕਰ।
ਅਰਦਾਸ ਕਰ।
ਅਰਦਾਸ ਕੀਤੀ, ਅਟਕ ਦਰਿਆ ਕਿਤੇ ਦਾ ਕਿਤੇ। ਕਹਿੰਦੇ ਇਹ ਇਤਿਹਾਸ 'ਚ ਲਿਖਿਆ ਹੋਇਆ, ਮੈਂ ਆਪਣੇ ਕੋਲੋਂ ਤਾਂ ਨਹੀਂ ਕਹਿ ਰਿਹਾ ਗੱਲਾਂ, ਵੀ ਅਟਕ ਦਰਿਆ ਨੂੰ ਵੀ ਰਸਤਾ ਦੇਣਾ ਪੈ ਗਿਆ।
ਹੂੰ।
ਉਹ ਤਾਂ ਉਸ ਵੇਲੇ ਦੀ ਗੱਲ ਹੈ। ਉਸ ਤੋਂ ਬਾਅਦ ਇਸੇ ਪ੍ਰੈਕਟੀਕਲ ਨੂੰ ਕਰਦੇ ਆ ਭਾਈ ਵੀਰ ਸਿੰਘ ਜੀ, ਡਾਕਟਰ ਭਾਈ ਵੀਰ ਸਿੰਘ
ਹੂੰ।
ਅਰਦਾਸ ਕਰਦੇ ਆ ਗੁਰੂ ਮਹਾਰਾਜ ਨੂੰ, ਬੇਨਤੀਆਂ ਕਰਦੇ ਆ। ਜਦੋਂ ਉਹ ਬੇਨਤੀਆਂ ਕਰਦੇ ਆ ਤਾਂ ਉਹਨਾਂ ਦੇ ਨਾਲ ਚਸ਼ਮੇ ਗੱਲਾਂ ਕਰਦੇ, ਉਹਨਾਂ ਦੇ ਨਾਲ ਨਦੀਆਂ ਨਾਲੇ ਗੱਲਾਂ ਕਰਦੇ, ਉਹਨਾਂ ਦੇ ਨਾਲ ਫੁੱਲ ਗੱਲਾਂ ਕਰਦੇ ਆ, ਔਰ ਫਿਰ ਉਹਨਾਂ ਚੀਜ਼ਾਂ ਨੂੰ ਕਲਮਬੱਧ ਕਰਦੇ ਆ।
ਨਦੀਆਂ ਨਾਲੇ ਗੱਲ। ਵਾਹ।
ਰਹੀ ਵਾਸਤੇ ਘੱਤ ਸਮੇਂ ਨੇ, ਸਮੇਂ ਨਾਲ ਗੱਲਾਂ ਕਰਕੇ ਇੱਕ ਨਾ ਮੰਨੀ ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬਹਿੰਦੇ, ਨਿਉ ਵਾਲੇ ਨੈਣਾਂ ਦੀ ਨੀਂਦਰ ਦਿਨੇ ਰਾਤ ਪਏ ਵਹਿੰਦੇ।
ਹੂੰ। ਹੂੰ।
ਪ੍ਰੈਕਟੀਕਲੀ ਗੱਲਾਂ ਕਰਕੇ ਦੱਸੀਆਂ ਉਹਨਾਂ ਨੇ ਸਾਨੂੰ। ਆਹ ਤਾਂ ਹੁਣ ਨੇੜੇ ਦੀ ਗੱਲ ਹੈ, ਮੈਂ ਕਹਿੰਦਾ ਚਲੋ ਤੁਸੀਂ ਪੁਰਾਣੀਆਂ ਨਹੀਂ ਮੰਨਦੇ, ਪਰ ਤੁਹਾਨੂੰ ਮੰਨਣੀਆਂ ਪੈਣਗੀਆਂ।
ਹੂੰ। ਹੂੰ।
ਕਿਉਂ? ਕਿਉਂਕਿ ਡਾਕਟਰ ਭਾਈ ਵੀਰ ਸਿੰਘ ਜੀ ਨੇ ਵੀ ਉਹੀ ਗੁਰੂ ਮਹਾਰਾਜ ਦੇ ਸਰੂਪ ਤੋਂ ਗਿਆਨ ਲਿਆ ਜਿਸ ਤੋਂ ਸਾਨੂੰ ਤਾਕੀਦ ਕੀਤੀ ਹੈ, ਆਪਾਂ ਵੀ ਲਈਏ।
ਆਪਾਂ ਵੀ ਲਈਏ।
ਠੀਕ ਹੈ, ਸਾਡੀ ਉਨੀ ਮਿਹਨਤ ਨਹੀਂ ਹੁੰਦੀ ਹੈ, ਜੇ ਉਨੀ ਮਿਹਨਤ ਕਰਾਂਗੇ ਅਸੀਂ ਵੀ ਉੱਥੇ ਪਹੁੰਚਾਂਗੇ।
ਹੂੰ
ਇਹ ਨਹੀਂ ਹੈ ਵੀ ਅਸੀਂ ਪਹੁੰਚ ਨਹੀਂ ਸਕਦੇ, ਅਸੀਂ ਵੀ ਪਹੁੰਚਾਂਗੇ, ਪਰ ਮਿਹਨਤ ਉਨੀ ਚਾਹੀਦੀ ਹੈ।
ਹੂੰ ਹੂੰ।
ਠੀਕ ਹੈ ਨਾ? ਹੁਣ ਹਰ ਕੋਈ ਤਾਂ ਜਿਹੜਾ ਹੈਗਾ ਉਹ ਮਤਲਬ ਵੀ ਜਿੱਥੇ ਚਾਹਵੇ ਉੱਥੇ ਨਹੀਂ ਨਾ ਪਹੁੰਚ ਸਕਦਾ।
ਪਰ ਕਈ ਲੋਕ ਇਹ ਵੀ ਕਹਿੰਦੇ ਵੀ ਅਸੀਂ ਨਾਮ ਸਿਮਰਨ ਕਰਦੇ ਹਾਂ, ਇਸ ਤਰੀਕੇ ਨਾਲ ਸਾਡੀ ਲਿਵ ਲੱਗ ਜਾਂਦੀ ਹੈ ਵੀ ਅਸੀਂ ਆਪਣੇ ਸਰੀਰ ਤੋਂ ਹੀ ਬਾਹਰ ਚਲੇ ਜਾਂਦੇ ਹਾਂ, ਅਸੀਂ ਯੂਨੀਵਰਸ ਤੱਕ ਪਹੁੰਚ ਜਾਂਦੇ ਹਾਂ।
ਬਿਲਕੁਲ ਬਿਲਕੁਲ।
ਤੁਹਾਨੂੰ ਸਾਇੰਸ ਦੀ ਕਲਵੱਟੀ ਤੇ ਇਹ ਚੀਜ਼ਾਂ ਸਹੀ ਲੱਗਦੀਆਂ, ਸੱਚ ਲੱਗਦੀਆਂ?
ਦੇਖੋ, ਸਾਇੰਸ ਕੀ ਕਹਿੰਦੀ ਹੈ?
ਹੂੰ
ਸਾਇੰਸ ਦੀ ਇੱਕ ਸਿੰਪਲ ਜਿਹੀ ਤੁਹਾਨੂੰ ਮੈਂ ਗੱਲ ਦੱਸਦਾ, ਬਸ ਸਿੰਪਲ, ਆਮ ਬੰਦਾ ਵੀ ਇਸ ਨੂੰ ਸਮਝ ਸਕਦਾ ਵੀ ਸਾਡੀ ਸਾਇੰਸ ਕੀ ਕਹਿੰਦੀ ਹੈ।
ਹੂੰ
ਸਾਇੰਸ ਕਿਸ ਨੂੰ ਮੰਨਦੀ ਹੈ?
ਹੂੰ
ਸਾਇੰਸ ਉਸ ਗੱਲ ਨੂੰ ਮੰਨਦੀ ਹੈ ਵੀ ਜਿਹੜੀ ਗੱਲ ਤੁਸੀਂ ਕਹਿ ਕੇ ਉਸ ਨੂੰ ਸਿੱਧ ਕਰ ਦਿਓ। ਬਸ ਅਸੀਂ ਸਿੱਧ ਕੀਤੇ ਬਿਨਾਂ ਕੋਈ ਗੱਲ ਨਹੀਂ ਮੰਨਦੇ ਹਾਂ।
ਹੂੰ
ਹਾਂ, ਜੇ ਕੋਈ ਇਨਸਾਨ ਕਹਿ ਰਿਹਾ ਹੈ ਵੀ ਮੈਂ ਜਾਣਨਾ, ਮੈਂ ਇਸ ਤਰ੍ਹਾਂ ਮੈਨੂੰ ਅਨੁਭਵ ਹੁੰਦਾ ਹੈ, ਤੇ ਉਹ ਸਾਨੂੰ ਰਾਹ ਦਿਖਾ ਦੇਵੇ ਤੇ ਸਾਨੂੰ ਅਨੁਭਵ ਹੋ ਜਾਵੇ, ਅਸੀਂ ਜਾਣ ਜਾਂਗੇ।
ਹੂੰ
ਸਿੱਧੀ ਜਿਹੀ ਗੱਲ ਹੈ।
ਹੂੰ
ਦੇਖੋ ਨਾ, ਸਾਡੀ ਸਾਇੰਸ ਦੇ ਮੁਤਾਬਕ ਤਾਂ ਇਹ ਹੈ, ਅਸੀਂ ਪਹਿਲਾਂ ਹਾਈਪੋਥੇਸਿਸ ਤਿਆਰ ਕਰਦੇ ਹਾਂ, ਅਜ਼ੰਪਸ਼ਨਸ ਹੁੰਦੀਆਂ, ਉਹਦੇ 'ਚ ਕੰਡੀਸ਼ਨਸ ਹੁੰਦੀਆਂ, ਫਿਰ ਉਸ ਨੂੰ ਪ੍ਰੂਫ 'ਚ ਲਿਆ ਜਾਂਦਾ, ਉਸ ਦਾ ਪ੍ਰੂਫ ਕਰਕੇ ਉਹਦਾ ਪ੍ਰੈਕਟੀਕਲ ਕਰਕੇ ਦਿਖਾਇਆ ਜਾਂਦਾ, ਪ੍ਰੈਕਟੀਕਲੀ ਅਪਰੂਵ ਕੀਤਾ ਜਾਂਦਾ ਉਸ ਨੂੰ, ਫਿਰ ਉਹ ਗੱਲ ਮੰਨਣ ਚ ਆਉਂਦੀ ਹੈ।
ਹੂੰ ਹੂੰ
ਪਰ ਨਾਲ ਹੀ ਸਾਇੰਸ ਦੇ ਵਿੱਚ ਇੱਕ ਇਹ ਵੀ ਹੈ ਵੀ ਜੇ ਇਸ ਤੋਂ ਬਾਅਦ ਕਿਸੇ ਹੋਰ ਨੇ ਕੋਈ ਨਵੀਂ ਗੱਲ ਕਹਿਤੀ ਤੇ ਉਹ ਸਿੱਧ ਕਰ ਗਿਆ ਤਾਂ ਉਹ ਮੰਨੀ ਜਾਊਗੀ।
ਹੂੰ। ਚਲੋ, ਮੰਨੀ ਜਾਊਗੀ।
ਇਸ ਲਈ ਕੋਈ ਵੀ ਕੁਝ ਵੀ ਕਹਿ ਸਕਦਾ, ਜੇ ਉਹਨੂੰ ਅਨੁਭਵ ਹੋਇਆ ਜੀ ਜੀ ਹੋ ਕੇ ਹੋਵੇ, ਦੱਸੇ ਸਾਨੂੰ, ਸਾਨੂੰ ਹੋਰਾਂ ਨੂੰ ਪ੍ਰੈਕਟੀਕਲ ਕਰਾਵੇ। ਔਰ ਕੁਝ ਐਸੀਆਂ ਸ਼ਖਸੀਅਤਾਂ ਹੈਗੀਆਂ ਜਿਨ੍ਹਾਂ ਨੇ ਹੋਰਾਂ ਨੂੰ ਐਸੇ ਪ੍ਰੈਕਟੀਕਲ ਕਰਵਾਏ ਵੀ ਤੁਸੀਂ ਅਨੁਭਵ ਕਰ ਲਓ।
ਹੂੰ ਹੂੰ।
ਇੱਕ ਸਿੱਧਾ ਜਿਹਾ ਪ੍ਰੈਕਟੀਕਲ ਤਾਂ ਇਹ ਹੈ ਜਿਹੜਾ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਇਹ ਲਿਖਣ ਦੇ ਵਿੱਚ ਸਾਨੂੰ ਮਿਲਦਾ, ਦਰਸ਼ਨ ਹੁੰਦੇ ਆ ਵੀ ਪੰਡਤ ਜੀ ਨੇ ਕਿਹਾ ਵੀ ਮੈਂ ਤਾਂ ਇਸ ਤਰ੍ਹਾਂ ਰੱਬ ਨੂੰ ਪਾ ਲਿਆ ਹੋਇਆ। ਉਹ ਕਹਿੰਦਾ ਮੈਂ ਵੀ ਦੇ, ਇੱਕ ਮੈਨੂੰ ਵੀ ਦੇ ਦੇ ਇਹ ਜਿਹਾ ਰੱਬ ਜੇ ਜਿਹਾ ਤੂੰ ਚੱਕੀ ਫਿਰਦਾ ਹੈ, ਜਿਹੜਾ ਤੈਨੂੰ ਖੁਸ਼ ਕਰਕੇ ਰੱਖਦਾ, ਇਹ ਜਿਹਾ ਮੈਨੂੰ ਵੀ ਦੇ ਦੇ।
<laughs> ਦੇ ਜਾ ਤੂੰ ਚੱਕ। <laughs> ਹੂੰ
ਉਹਨੇ ਕਿਹਾ ਵੀ ਲੈ ਵੀ ਇਹ ਜੱਟ ਨਾਲ ਪੰਗਾ ਲੈ ਲਿਆ ਤੇ ਹੁਣ ਕੀ ਕਰੀਏ, ਵੀ ਉਧਰੋਂ ਅੰਦਰੋਂ ਵੀ ਇਹ ਤਾਂ ਖਹਿੜੇ ਪੈ ਗਿਆ, ਹੁਣ ਨਹੀਂ ਛੱਡਦਾ, ਹੈਨਾ।
ਹੂੰ
ਉਹ ਲਿਆ ਕੇ ਇੱਕ ਉਹਨੂੰ ਵੀ ਦੇਤਾ ਸਾਲਗ੍ਰਾਮ, ਤੇ ਕਹਿੰਦਾ ਲੈ ਇਹੀ ਰੱਬ ਹੈ।
<laughs>
ਤੇ ਹੁਣ ਉਹ ਕੀ ਦੱਸਦੇ ਐ ਵੀ ਉਹ ਦੱਸਦੇ ਐ ਵੀ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖ।
ਹੂੰ।
ਭਾਵਨਾ ਹੋਣੀ ਚਾਹੀਦੀ ਹੈ। ਭਾਵਨਾ ਮਾਈ ਭਾਗ ਭਰੀ ਦੀ ਕਸ਼ਮੀਰ 'ਚ ਬੈਠੀ ਯਾਦ ਕਰਦੀ ਹੈ ਗੁਰੂ ਸਾਹਿਬ ਨੂੰ, ਤੇ ਗੁਰੂ ਸਾਹਿਬ ਕਸ਼ਮੀਰ ਵੀ ਪਹੁੰਚਦੇ।
ਕਸ਼ਮੀਰ ਵੀ ਪਹੁੰਚ ਜਾਂਦੇ।
ਤੇ ਅੱਜ ਤੱਕ ਕਿਸੇ ਨੂੰ ਪਤਾ ਲੱਗ ਸਕਿਆ ਵੀ ਗੁਰੂ ਨਾਨਕ ਸਾਹਿਬ ਉਦੋਂ ਕੋਈ ਇਹੋ ਜਿਹੇ ਸਾਧਨ ਨਹੀਂ ਸੀਗੇ ਵੀ ਇੰਨਾ ਇੰਨਾ ਪੈਂਡਾ ਕਿਵੇਂ ਤੈਅ ਕਰ ਗਏ?
ਟੈਲੀਪੋਰਟਿੰਗ।
<laughs> ਮਤਲਬ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਇਹ ਸਾਨੂੰ ਸਮਝਣੀਆਂ ਪੈਣਗੀਆਂ ਵੀ ਸਿੱਧਾਂ ਨਾਲ ਗੋਸ਼ਟ, ਸਿੱਧ ਉੱਡ ਜਾਂਦੇ ਸੀਗੇ, ਹਵਾ 'ਚ ਉੱਡ ਗਏ, ਲੁੱਕ ਗਏ, ਐਸੀ ਐਸੀ ਜਗ੍ਹਾ ਤੇ ਲੁੱਕ ਗਏ, ਹਵਾ 'ਚ ਕਿਸੇ ਚੀਜ਼ ਨੂੰ ਉਡਾਤਾ।
<laughs> ਹੂੰ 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 ਹੂੰ।